ਮਰਦਮੁ ਸ਼ੁਮਾਰੀ ਜਦੋਂ ਦੂਜੀ ਵੇਰ ਆਈ ਸੀ ਮੇਰੀ ਵੀ ਡਿਊਟੀ ਉਹਦੇ 'ਚ ਲਗਾਈ ਸੀ ਸਰਵੇ ਕਰਨ ਲਈ ਮੈਂ ਘਰਾਂ 'ਚ ਫੇਰੀ ਪਾਈ ਸੀ ਇੱਕ ਘਰ ਬੈਠੀ ਇੱਕ ਵਿਰਧ ਮਾਈ ਸੀ ਮੈਨੂੰ ਪਹਿਚਾਨਣ ਲਈ ਉਸ ਦਾ ਮੱਥੇ ਤੇ ਹੱਥ ਰੁਕ ਗਿਆ ਸਤਿ ਸ਼੍ਰੀਕਾਲ ਕਹਿ ਕੇ ਮੇਰਾ ਸਿਰ ਝੁਕ ਗਿਆ ਕੌਣ ਐ ਭਾਈ ਤੂੰ ਕੰਮ ਐ ਕੀ ਵੇ ਘਰ ਹਾਂ ਇਕੱਲੀ ਹੋਰ ਕੋਈ ਨਾ ਜੀਵੇ ਮਾਸਟਰਾਂ ਬੇਬੇ ਮੈਂ ਤਾਂ ਸਕੂਲ ਦਾ ਘੁੰਮਣ ਕਲਾਂ ਤੇ ਬਲਾਕ ਮੰਡੀ ਫੂਲ ਦਾ ਸਰਵੇ ਕਰਨਾ ਮੈਂ ਤੁਹਾਡੇ ਪਰਿਵਾਰ ਦਾ ਆਪਣਾ ਨਾਂ ਦੱਸ ਨਾਲੇ ਆਪਣੇ ਸਰਦਾਰ ਦਾ ਮੱਧਮ ਅੱਖਾਂ ਦੇ ਵਿੱਚ ਭਾਰਾ ਆ ਪਾਣੀ ਸੀ ਚਿਹਰੇ ਦੀਆਂ ਝੂੜੀਆਂ ਬਿਆਨ ਕਰ ਗਈਆਂ ਕਹਾਣੀ ਸੀ ਪ੍ਰਸੰਨ ਕੌਰ ਨਾਮ 80 ਸਾਲ ਹੋ ਗਏ ਜਾਈ ਨੂੰ ਪ੍ਰਸੰਨ ਕੌਰ ਨਾਮ 80 ਸਾਲ ਹੋ ਗਏ ਜਾਈ ਨੂੰ 60 ਸਾਲ ਹੋ ਗਏ ਪੁੱਤ ਬਖਤੌਰ ਸੁਣਾ ਵਿਆਹੀ ਨੂੰ ਹੇ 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 ਚਾਰ ਪੁੱਤ ਹੋਏ ਮੇਰੇ ਘਰ ਦੀ ਸ਼ਾਨ ਸੀ ਕੰਮ ਕਰ ਕਰ ਮੇਰੀ ਥੱਕਦੀ ਨਾ ਜਾਨ ਸੀ ਕੀ ਬਾਤ ਹੈ ਦਿਨ ਰਾਤ ਭੱਜੇ ਫਿਰਦੇ ਚਾਈ ਚਾਈ ਸੀ ਮਿੱਟੀ ਨਾਲ ਮਿੱਟੀ ਹੁੰਦੇ ਮੈਂ ਤੇ ਮੇਰਾ ਸਾਂਈ ਸੀ ਮਿਹਨਤਾਂ ਕਰਕੇ ਪੁੱਤ ਪੜ੍ਹਾਏ ਲਿਖਾਏ ਸੀ ਚਾਵਾ ਨਾਲ ਵਿਆਹੇ ਨਾਲੇ ਨੌਕਰੀਆਂ ਲਗਵਾਈਆਂ ਸ਼ਹਿਰੀ ਬਣ ਗਏ ਨੇ ਛੱਡ ਗਏ ਨੇ ਪਿੰਡ ਵੇ ਸ਼ਹਿਰੀ ਬਣ ਗਏ ਨੇ ਛੱਡ ਗਏ ਨੇ ਪਿੰਡ ਵੇ ਸੋਹਣਾ ਪਰਿਵਾਰ ਗਿਆ ਹੌਲੀ ਹੌਲੀ ਖਿੰਡ ਵੇ ਇਸੇ ਗੱਲ ਨੂੰ ਮੇਰਾ ਸਾਈਂ ਦਿਲ ਤੇ ਲਾ ਗਿਆ ਨਿਰਮੋਹੀ ਦੁਨੀਆ ਨੂੰ ਫਤਿਹ ਬਲਾ ਗਿਆ ਕੱਲੀ ਰਹਿ ਗਈਆਂ ਦਿਲੋਂ ਉੱਠੇ ਹੂਕ ਵੇ ਕੱਲੀ ਰਹਿ ਗਈਆਂ ਦਿਲੋਂ ਉੱਠੇ ਹੂਕ ਵੇ ਪੁੱਤਾਂ ਦੀਆਂ ਸ਼ਹਿਰ ਕੋਠੀਆਂ ਤੇ ਮਾਂ ਕਿੱਥੇ ਰੱਖੇ ਸੰਦੂਕ ਵੇ ਮੀਟਿੰਗਾਂ ਮੂਟਿੰਗਾਂ ਦੇ ਬਹਾਨੇ ਜੇ ਲਾਉਂਦੇ ਨੇ ਮੀਟਿੰਗਾਂ ਮੂਟਿੰਗਾਂ ਦੇ ਬਹਾਨੇ ਜੇ ਲਾਉਂਦੇ ਨੇ ਹੁਣ ਤਾਂ ਪੁੱਤ ਜ਼ਮੀਨ ਦਾ ਠੇਕਾ ਲੈ ਨਹੀਂ ਆਉਂਦੇ ਨੇ ਭੇਜੇ ਮੈਂ ਸਨੇਹੇ ਲੈ ਲੋ ਖਾਬਰਸਾਰ ਵੀ ਆ ਨਹੀਂ ਸਕਦੇ ਕਹਿੰਦੇ ਟੌਮੀ ਬਿਮਾਰ ਵੇ ਦੱਸ ਕੀ ਕਰੂ ਪੁੱਤ ਪਾਲਣ ਹਾਰਾ ਵੇ ਚੰਦਰਿਆ ਨੂੰ ਮਾਂ ਤੋਂ ਵੱਧ ਕੁੱਤਾ ਹੋ ਗਿਆ ਪਿਆਰਾ ਓਏ ਹੋਏ ਕੀ ਬਾਤ ਹੈ ਬੋਰੀ ਵਾਲੇ ਝੋਲੇ ਚੋਂ ਬੇਬੇ ਪਾਸਬੁੱਕ ਕੱਢ ਲਈ ਆਈ ਸੀ ਹਾਂ ਬੋਰੀ ਵਾਲੇ ਝੋਲੇ ਚੋਂ ਬੇਬੇ ਪਾਸਬੁੱਕ ਕੱਢ ਲਈ ਆਈ ਸੀ ਆ ਦੇਖੀ ਪੁੱਤ ਐਤਕੀ ਦੀ ਪੈਨਸ਼ਨ ਨਹੀਂ ਆਈ ਸੀ ਇਦੋਂ ਵੱਡੀ ਜ਼ਿੰਦਗੀ ਦੀ ਹੋਊ ਕਿ ਹਾਰਵੇ ਇਤੋਂ ਵੱਡੀ ਜ਼ਿੰਦਗੀ ਦੀ ਹੋਊ ਕਿ ਹਾਰਵੇ ਚਾਰ ਪੁੱਤਾਂ ਦੀ ਮਾਂ ਮੈਨੂੰ ਪਾਲਦੀ ਐ ਸਰਕਾਰ ਵਿੱਚ ਰੋਣ ਦਾ ਪਖੰਡ ਉਦੋਂ ਕਰਨਗੇ ਸਾਰੇ ਵੇ ਭੋਗ ਤੇ ਕੱਠ ਨਾਲੇ ਕਰਨਗੇ ਭੰਡਾਰੇ ਵੇ ਉਸ ਦਿਨ ਦੇਖੀ ਪੁੱਤਾਂ ਵੱਜਦੇ ਸਲੂਟ ਵੇ ਉਸ ਦਿਨ ਦੇਖੀ ਪੁੱਤਾਂ ਵੱਜਦੇ ਸਲੂਟ ਵੇ ਸ਼ਰਧਾਂਜਲੀਆ ਵੇਲੇ ਦੇਖੀ ਬੋਲਦੇ ਝੂਠ ਵੇ ਓਏ ਹੋਏ ਹੋਏ ਮਾਸਟਰ ਐ ਪੁੱਤਾਂ ਤੂੰ ਦੇਵੇਂ ਬੱਚਿਆਂ ਨੂੰ ਗਿਆਨ ਵੇ ਮਾਸਟਰ ਐ ਪੁੱਤਾਂ ਤੂੰ ਦੇਵੇਂ ਬੱਚਿਆਂ ਨੂੰ ਗਿਆਨ ਵੇ ਅਫਸਰਾਪੇ ਬਣਨਗੇ ਬਣਾਈ ਨੇਕ ਇਨਸਾਨ ਵੇ ਭੁੱਲ ਨਾ ਜਾਣ ਕਿਤੇ ਆਪਣੇ ਫਰਜ਼ ਵੇ ਬੜੇ ਔਖੇ ਹੁੰਦੇ ਲਾਉਣੇ ਮਾਵਾਂ ਦੇ ਕਰਜ ਵੇ ਬੇਬੇ ਨੇ ਜਦੋਂ ਮੁਕਾਤ ਹੀ ਕਹਾਣੀ ਸੀ ਚੈਲ ਦੀਆਂ ਅੱਖਾਂ ਵਿੱਚ ਭਰ ਆਇਆ ਪਾਣੀ ਸੀ ਦਿਲ ਵਿੱਚ ਉੱਠੀ ਫਿਰ ਡੁੱંગી ਇੱਕ ਚੀਜ਼ ਹੋਏ ਦਿਲ ਵਿੱਚ ਉੱਠੀ ਫਿਰ ਡੁੱંગી ਇੱਕ ਚੀਜ਼ ਹੋਏ ਚੇਤੇ ਰੱਖਿਓ ਸੋਹਣਿਓ ਸਿਰ ਦੇ ਤਾਜ ਤੋਂ ਵੱਡੀ ਹੈ ਮਾਂ ਦੀ ਅਸੀਸ ਹੋਏ ਸਿਰ ਦੇ ਤਾਜ ਤੋਂ ਵੱਡੀ ਹੈ ਮਾਂ ਦੀ ਅਸੀਸ ਹੋਏ ਸਰ ਦੇਤਾ ਜੀ ਤੋਂ ਬੜੀ ਮਾਰਕੀਸ ਇਹ ਬਹੁਤ ਸੋਹਣੀ ਕਵਿਤਾ ਹੈ ਔਰ ਮੈਨੂੰ ਲੱਗਦਾ ਮੈਂ ਇਹਨੂੰ ਕਿੰਨੀ ਵਾਰ ਸੁਣਿਆ ਪਰ ਜਦੋਂ ਤੁਸੀਂ ਲਾਈਵ ਸੁਣਦੇ ਆ ਨਾ ਮੈਂ ਤੁਹਾਨੂੰ ਕਿਹਾ ਕਿ ਐਵੇਂ ਨਹੀਂ ਰੌਲਾ ਪੈ ਰਿਹਾ ਬਜ਼ੁਰਗ ਵਾਲੀ ਪਹਿਲਾਂ ਕਵਿਤਾ ਸੁਣਾ ਦਿਓ ਇਹ ਇੰਨੀ ਸੋਹਣੀ ਲੇਖਣੀ ਤੁਸੀਂ ਪਰੋਈ ਹੈ ਨਾ ਜੀ ਕਿਉਂਕਿ ਸਾਡੀ ਜ਼ਿੰਦਗੀ ਦਾ ਇਹ ਕੋੜਾ ਸੱਚ ਆਪਾਂ ਕਹਿ ਲਈਏ ਇਹ ਹੈਗਾ ਜੀ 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 ਕਿ ਸਾਡੇ ਕੋਲ ਹਰ ਚੀਜ਼ ਲਈ ਟਾਈਮ ਨਹੀਂ ਹੁੰਦਾ ਜੀ ਪਰ ਅਸੀਂ ਵਿਦੇਸ਼ਾਂ ਚ ਵੀ ਆਪਣੇ ਬੱਚੇ ਭੇਜ ਦਿੱਤੇ ਬਿਲਕੁਲ ਪਰ ਬਜ਼ੁਰਗ ਮਾਂ ਬਾਪ ਜਦੋਂ ਇਕੱਲੇ ਰਹਿ ਜਾਂਦੇ ਨੇ ਜਦੋਂ ਅਸੀਂ ਨਿੱਕੇ ਸੀ ਸਾਡੇ ਮਾਂ ਬਾਪ ਨੇ ਤਾਂ ਸਾਨੂੰ ਛੱਡਿਆ ਨਹੀਂ ਬਿਲਕੁਲ ਬਿਲਕੁਲ ਜੀ ਕਿ ਇਹਨਾਂ ਨੂੰ ਛੱਡਿਆ ਉਹਨੇ ਕਿ ਤੇ ਟੇਕ ਕੇਅਰ ਉੱਥੇ ਆਪੋ ਹੀ ਪੜ ਜਾਓਗੇ ਜੇ ਹੁਣ ਉਹ ਬਜ਼ੁਰਗ ਹੋ ਗਏ